ਬਹੁਤ ਬਹੁਤ ਧੰਨਵਾਦ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸੋ 7 ਸਤੰਬਰ 2025 ਕਰੀਬ ਸਵੇਰ ਦੇ 9:40 ਮਿੰਟ ਹੋ ਗਏ ਆ। ਸੋ ਲਾਈਵ ਅਪਡੇਟ ਲੈ ਕੇ ਤੁਹਾਡੇ ਨਾਲ ਜੋ ਵਾਟਰ ਲੈਵਲ ਹੈ ਉਹਦਾ ਸਾਰੀ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਸੋ ਕਿਰਪਾ ਕਰਕੇ ਬੇਨਤੀ ਇਹ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤੇ ਤੁਹਾਨੂੰ ਜਿਹੜੀ ਪੌਂਗ ਡੈਮ ਦੀ, ਭਾਖੜਾ ਡੈਮ ਦੀ, ਹਰੀਕੇ ਹੈੱਡਵਰਕਸ ਦੀ ਜਿਹੜੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਨਾਲ ਹੀ ਇਸ ਚੈਨਲ ਨੂੰ, ਇਸ ਪੇਜ ਨੂੰ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ ਲੈਣਾ, ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ ਤਾਂ ਕਿ ਹਰੇਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਲਗਾਤਾਰ ਪਹੁੰਚ ਸਕੇ। ਹਾਲਾਂਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਫਿਰ ਬਾਰਿਸ਼ਾਂ ਜਾਰੀ ਨੇ। ਅੱਜ ਜੇ ਸਵੇਰ ਦੀ ਗੱਲ ਕਰਦੇ ਹਾਂ ਤਾਂ 7 ਸਤੰਬਰ ਨੂੰ ਫਿਰ ਸਵੇਰੇ ਖਾਸ ਤੌਰ ਤੇ ਫਿਰੋਜ਼ਪੁਰ ਦੇ ਵਿੱਚ ਕਾਫੀ ਜਿਹੜਾ ਭਾਰੀ ਮੀਂਹ ਪਿਆ। ਹਾਲਾਂਕਿ ਹੁਣ ਥੋੜ੍ਹਾ ਧੁੱਪ ਵਗੈਰਾ ਲੱਗੀ ਹੋਈ। ਪੌਂਗ ਡੈਮ ਦਾ ਤੁਹਾਨੂੰ ਲੈਵਲ ਦੱਸ ਦਿੰਦੇ ਹਾਂ, 1392.97 ਫੁੱਟ 'ਤੇ ਜਿਹੜਾ 1392.97 ਫੁੱਟ 'ਤੇ ਜਿਹਨਾਂ ਦਾ ਲੈਵਲ ਕੁੱਲ ਜਿਹੜਾ ਪੱਧਰ ਹੈ ਉਹ 1400 ਫੁੱਟ ਤੱਕ ਦਾ ਹੈਗਾ। ਮੌਜੂਦਾ ਹਾਲਾਤਾਂ 'ਚ ਵੀ 1392.97 ਫੁੱਟ 'ਤੇ ਪਾਣੀ ਹੈ। ਜਿਹਨਾਂ ਦੇ ਵਿੱਚ ਪਾਣੀ ਐਕਚੁਅਲ ਡਾਟੇ 'ਚ ਆ ਰਿਹਾ 39,674 ਕਿਊਸਕ ਆ ਰਿਹਾ ਅਤੇ ਜਿਹੜਾ ਇਹਦੇ 'ਚ ਪਾਣੀ ਅੱਗੋਂ ਛੱਡਿਆ ਜਾ ਰਿਹਾ ਉਹ 99,933 ਕਿਊਸਕ ਛੱਡਿਆ ਜਾ ਰਿਹਾ, ਜਿਹੜਾ ਇਹਦੇ 'ਚੋਂ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ। ਅੱਗੇ ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਭਾਖੜਾ ਡੈਮ ਦਾ ਇਸ ਟਾਈਮ ਜਿਹੜਾ ਪੱਧਰ ਚੱਲ ਰਿਹਾ 7 ਸਤੰਬਰ 2025 ਸਵੇਰੇ ਕਰੀਬ 7 ਕੁ ਵਜੇ ਦੀ ਰਿਪੋਰਟ ਆਪਣੇ 1677.78 ਫੁੱਟ 'ਤੇ ਆ। ਤਾਂ ਜਿਹੜਾ ਇਹਦਾ ਕੁੱਲ ਪੱਧਰ ਪਾਣੀ ਦਾ ਜਿਹੜਾ ਇਹ ਪਾਣੀ ਸਮਾ ਸਕਦਾ 1680 ਫੁੱਟ 'ਤੇ ਆ। ਤਾਂ ਅੱਗੇ ਇਹਦੇ 'ਚ ਜਿਹੜਾ ਪਾਣੀ ਆ ਰਿਹਾ ਭਾਖੜਾ ਡੈਮ ਦੇ ਵਿੱਚ ਉਹ ਆ ਰਿਹਾ ਕਰੀਬ 66,800 ਕਿਊਸਕ ਆ ਰਿਹਾ। ਜਿਹੜਾ ਪਾਣੀ ਤੋਂ ਛੱਡਿਆ ਜਾ ਰਿਹਾ ਉਹ 70,000 ਕਿਊਸਕ ਛੱਡਿਆ ਜਾ ਰਿਹਾ। ਹਰੀਕੇ ਹੈੱਡਵਰਕਸ ਦੀ ਜੇ ਤੁਹਾਡੇ ਨਾਲ ਗੱਲ ਕਰਦੇ ਹਾਂ ਤਾਂ ਪੌਂਡ ਲੈਵਲ ਜਿਹੜਾ ਹੈਗਾ 687.15 ਫੁੱਟ 'ਤੇ ਆ। ਤਾਂ ਇਹਦੇ ਜਿਹੜਾ ਜੇਕਰ ਗੱਲ ਕਰਦੇ ਜਿਹੜਾ ਇੱਥੇ ਪਾਣੀ ਪਹੁੰਚ ਰਿਹਾ ਸਤਲੁਜ ਬਿਆਸ ਦਾ ਹਰੀਕੇ ਹੈੱਡਵਰਕਸ 'ਤੇ, ਤਾਂ ਉਹ ਪਹੁੰਚ ਰਿਹਾ 2,77,000 ਕਿਊਸਕ, 2,77,000 ਕਿਊਸਕ ਲਗਭਗ ਪਾਣੀ ਪਹੁੰਚ ਰਿਹਾ। ਤਾਂ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਹਰੀਕੇ ਹੈੱਡਵਰਕਸ ਤੋਂ ਆਪਣਾ ਫਿਰੋਜ਼ਪੁਰ ਫਾਜ਼ਿਲਕੇ ਵਾਲਾ, ਹੁਸੈਨੀ ਵਾਲਾ ਹੈੱਡਵਰਕਸ ਪਾਕਿਸਤਾਨ ਵਾਲੀ ਸਾਈਡ 'ਤੇ, ਤਾਂ ਉਹ ਪਾਣੀ ਛੱਡਿਆ ਜਾ ਰਿਹਾ 2,60,000 ਕਿਊਸਕ, ਜਿਹੜੇ ਸਵੇਰੇ ਅੱਜ 6 ਵਜੇ ਦੀ ਲਗਭਗ 7 ਵਜੇ ਦੀ ਰਿਪੋਰਟ ਹੈਗੀ। ਜਿਹੜਾ ਜੇਕਰ ਨਹਿਰਾਂ ਦੀ ਗੱਲ ਕਰਦੇ ਹਾਂ, ਫਿਰੋਜ਼ਪੁਰ ਫੀਡਰ ਦੇ ਵਿੱਚ 4930 ਕਿਊਸਕ, ਤਾਂ ਰਾਜਸਥਾਨ ਫੀਡਰ ਦੇ ਵਿੱਚ 11,790 ਕਿਊਸਕ ਲਗਭਗ ਪਾਣੀ ਛੱਡਿਆ ਜਾ ਰਿਹਾ ਅਤੇ ਮਹੂ ਕਨਾਲ ਦੇ ਵਿੱਚ ਕਰੀਬ 150 ਕਿਊਸਕ ਪਾਣੀ ਛੱਡਿਆ ਜਾ ਰਿਹਾ। ਸੋ ਮੌਕੇ ਦੇ ਹਾਲਾਤ ਇਹ ਨੇ ਕਿ ਬਾਰਿਸ਼ਾਂ ਲਗਾਤਾਰ ਹੋ ਰਹੀਆਂ, ਰਾਹਤ ਸਮੱਗਰੀ ਪਹੁੰਚ ਰਹੀ ਹੈ ਔਰ ਕੁਝ ਥਾਵਾਂ ਸਾਡੇ ਇਲਾਕੇ ਖਾਸ ਤੌਰ 'ਤੇ ਦੂਲਾ ਸਿੰਘ ਵਾਲੇ ਬੇਨਤੀ ਕਰਾਂਗੇ, ਮੱਲਾ ਵਾਲੇ ਤੋਂ ਕਰੀਬ 4-5 ਕਿਲੋਮੀਟਰ ਬੰਨ੍ਹ ਵਾਲੀ ਸਾਈਡ 'ਤੇ ਦੂਲਾ ਸਿੰਘ ਵਾਲੇ ਉੱਥੇ ਮਿੱਟੀ ਦੀ ਕਾਫੀ ਲੋੜ ਹੈ। ਸੋ ਮਿੱਟੀ ਪਹੁੰਚਾਉਣ ਦੀ ਅਸੀਂ ਲਗਾਤਾਰ ਬੇਨਤੀ ਕਰ ਰਹੇ ਹਾਂ। ਕੱਲ੍ਹ ਦਾ ਜਿਹੜਾ ਉੱਥੇ ਬੰਨ੍ਹ ਦਾ ਰਸਾਅ ਹੋ ਰਿਹਾ ਤਾਂ ਉੱਥੇ ਜ਼ਰੂਰ ਪਹੁੰਚੋ। ਅਸੀਂ ਉੱਥੇ ਹੁਣ ਥੋੜ੍ਹਾ ਟਾਈਮ ਬਾਅਦ ਜਾਵਾਂਗੇ, ਉੱਥੇ ਕਵਰੇਜ ਵੀ ਕਰਾਂਗੇ। ਸੋ ਬੇਨਤੀ ਹੈ ਕਿ ਜਿੱਥੇ ਬਾਕੀ ਥਾਵਾਂ 'ਤੇ ਠੀਕ ਠਾਕ ਕੰਮ ਰੁਕਣੇ ਵਾਲਾ ਜਿਹੜਾ ਪਿੱਛੇ ਮਖੂ ਵਾਲੀ ਸਾਈਡ 'ਤੇ ਆ ਜਾਂ ਹਬੀਬ ਕੇ ਆ, ਉੱਥੇ ਠੀਕ ਠਾਕ ਗੱਟੇ ਬਾਦਸ਼ੇ ਜਿਹੜਾ ਬੰਨ੍ਹ ਜਿਹੜਾ ਅੱਗੇ ਨੋਚ ਨੂੰ ਢਾਹ ਲੱਗੀ ਸੀ ਉਹ ਠੀਕ ਠਾਕ ਉੱਥੇ ਕੰਮ ਥੋੜ੍ਹਾ ਜਿਹਾ ਓਕੇ ਆ, ਕੋਈ ਰਿਪੋਰਟ ਨਹੀਂ। ਲੇਕਿਨ ਹੁਣ ਬੀਤੇ ਕੱਲ ਜੇਕਰ ਗੱਲ ਕਰਦੇ ਹਾਂ 6 ਸਤੰਬਰ ਦੀ, ਤਾਂ ਅੱਜ 7 ਸਤੰਬਰ ਦੀ ਉੱਥੇ ਲਗਾਤਾਰ ਸੇਵਾਦਾਰਾਂ ਵੱਲੋਂ ਜਿਹੜੇ ਉੱਥੋਂ ਦੇ ਨੇੜਲੇ ਘਰ ਆ, ਜਿਹੜੇ ਬਾਹਰਲੀ ਸਾਈਡ ਤੇ ਹੈਗੇ ਆ, ਉਹਨਾਂ ਵੱਲੋਂ ਯਤਨ ਜਾਰੀ ਹੈ ਕਿ ਉੱਥੇ ਮਿੱਟੀ ਦੀ ਲਗਾਤਾਰ ਲੋੜ ਕੱਲ ਦੀ ਬਣੀ ਹੋਈ ਹੈ। ਸੋ ਵੱਡੇ ਪੱਧਰ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਮਿੱਟੀ ਜ਼ਰੂਰ ਲੈ ਕੇ ਪਹੁੰਚੋ। ਮੱਲਾ ਵਾਲੇ ਤੋਂ ਬੰਨ ਵਾਲੀ ਸਾਈਡ, ਰੁਕਣੇ ਵਾਲਾ ਤੇ ਦੂਲਾ ਸਿੰਘ ਵਾਲਾ ਪਿੰਡ ਦਾ ਨਾਂ ਦੂਲਾ ਸਿੰਘ ਵਾਲਾ, ਤੇ ਇਧਰ ਕੁਤਬਦੀਨ ਵਾਲੀ ਸਾਈਡ ਤੇ ਜਿਹੜਾ ਪੈ ਜਾਂਦਾ। ਸੋ ਬੇਨਤੀ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ। ਅਸੀਂ ਗੱਲਬਾਤ ਵੀ ਕਰਾਵਾਂਗੇ ਤੁਹਾਡੇ ਪ੍ਰਬੰਧਕਾਂ ਨਾਲ, ਉੱਥੇ ਜਿਹੜੇ ਸੇਵਾਦਾਰਾਂ ਨਾਲ, ਜਿਹੜੇ ਨੇੜਲੇ ਘਰਾਂ ਦੇ ਨਾਲ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਲਾਈਕ ਕਮੈਂਟ ਆਪਣੇ ਜ਼ਰੂਰ ਦੇਣਾ। ਧੰਨਵਾਦ।